ਅਸੀਂ ਇਸ ਟਾਈਮ ਖੜੇ ਹਾਂ Beas ਦਰਿਆ ਦੇ ਕੰਢੇ ਤੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਲੋਕਾਂ ਦੇ ਖੇਤ ਸੀ ਜਿੱਥੇ ਕਿ ਦਰਿਆ ਨੂੰ ਬੰਨ੍ਹ ਨੂੰ ਢਾਹ ਲਾਈ ਹੋਈ ਹੈ ਦਰਿਆ ਨੇ। ਔਰ ਖਿਜਰਪੁਰ ਇਹ ਗੁਰੂ ਅਮਰਦਾਸ ਜੀ ਦੇ ਨਾਮ ਤੇ ਐਡਵਾਂਸ ਬੰਨ੍ਹ ਆ, ਜੋ ਕਿ ਇੱਕ ਦਿਨ ਪਹਿਲਾਂ ਇਹ ਟੁੱਟ ਗਿਆ ਸੀ। ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਕਿ ਉਸ ਬੰਨ੍ਹ ਨੂੰ ਦੁਬਾਰਾ ਬੰਨ੍ਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਇਹ ਬੰਨ੍ਹ ਟੁੱਟਣ ਕਾਰਨ ਇਹ ਜਗ੍ਹਾ ਜੋ ਇਹ 1 ਏਕੜ ਜ਼ਮੀਨ 16 ਲੱਖ ਦੀ ਕਿਸਾਨਾਂ ਨੇ ਅੱਧੇ ਘੰਟੇ ਦੇ ਵਿੱਚ ਖਰੀਦ ਕੇ ਤੇ ਇਸ ਦੇ ਉੱਤੇ ਰਿੰਗ ਰੋਡ ਲਾ ਕੇ ਇਹ ਫਸਲਾਂ ਬਚਾਈਆਂ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਸ ਬੰਨ੍ਹ ਨੂੰ ਦੁਬਾਰਾ ਫਿਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਬੰਨ੍ਹ ਨੂੰ ਬੰਨ੍ਹਿਆ ਜਾਵੇ। ਤੇ ਸਾਡੇ ਨਾਲ ਕਿਸਾਨ ਨੇ ਜਿਨ੍ਹਾਂ ਵੱਲੋਂ ਇਹ ਬੰਨ੍ਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਹੋਰ ਵੀ ਗੱਲਬਾਤ ਕਰਦੇ ਹਾਂ। ਕੀ ਕਹਿਣਾ ਬਾਬਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਇਸ ਟਾਈਮ ਗੁਰੂ ਅਮਰਦਾਸ ਜੀ ਐਡਵਾਂਸ ਬੰਨ੍ਹ 'ਤੇ ਖੜ੍ਹੇ ਹਾਂ ਜੀ, ਜਿੱਥੇ ਖਿਜਰਪੁਰ ਦੇ ਨੇੜੇ ਜੀ, ਜਿੱਥੇ ਪਰਸੋਂ ਦਰਿਆ ਨੇ ਢਾਹ ਲਾਈ ਸੀ ਜੀ ਪੂਰੀ ਤਰ੍ਹਾਂ, ਜਿਹੜਾ ਇਹਨੂੰ ਵੱਢ ਰਿਹਾ ਸੀ ਬੰਨ੍ਹ ਨੂੰ, ਤੇ ਗੁਰੂ ਸਾਹਿਬ ਨੇ ਸੰਗਤ ਨੂੰ ਵੱਡਾ ਦਰਜਾ ਦਿੱਤਾ ਤੇ ਸੰਗਤ ਨੇ ਹੀ ਇਹ ਸਾਰੇ ਕਾਰਜ ਗੁਰੂ ਸਾਹਿਬ ਦੀ ਕਿਰਪਾ ਨਾਲ ਕੀਤੇ ਆ।
ਖਿਜਰਪੁਰ ਦੇ ਲਾਗੇ ਦਿਖਾਓ। ਮਸ਼ੀਨ।
ਤੇ ਸੰਗਤ ਨੇ ਫੌਰੀ ਸਾਰਾ ਕੁਛ ਕਰਦਿਆਂ ਹੋਇਆਂ ਇਹ ਜਿਹੜਾ ਜਗ੍ਹਾ ਨੂੰ ਖਰੀਦ ਕੇ, ਕਿਸਾਨ ਨੂੰ ਪੈਸੇ ਦੇ ਕੇ ਖਰੀਦ ਕੇ ਤੇ ਜਿਹੜਾ ਇਹ ਰਿੰਗ ਬੰਨ੍ਹ ਲਵਾ ਕੇ ਤੇ ਜਿਹੜੀ ਇਸ 'ਤੇ ਵੱਧ ਨੁਕਸਾਨ ਹੋਣ ਵਾਲਾ ਸੀ, ਕੋਈ 4000 ਏਕੜ ਜ਼ਮੀਨ ਜਿਹੜੀ ਸੀ ਕਿਸਾਨਾਂ ਨੇ ਬਚਾ ਲਈ ਹੈ ਜੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ।
ਇਹ ਬੰਨ੍ਹ ਜਦੋਂ ਟੁੱਟਣ ਲੱਗਾ ਕਿ ਪੱਕਾ ਪਤਾ ਸੀਗਾ ਕਿ ਹਾਂ ਬੰਨ੍ਹ ਟੁੱਟ ਜਾਣਾ, ਤਾਂ ਉਸੇ ਟਾਈਮ ਕਿੱਦਾਂ ਜ਼ਮੀਨ ਜਿਹੜੀ ਉਹ ਖਰੀਦੀ ਗਈ ਕਿਸਾਨਾਂ ਵੱਲੋਂ ਕਿ ਇੱਥੇ ਇੱਕ ਰਿੰਗ ਬੰਨ੍ਹ ਦੀਏ, ਕਿਉਂਕਿ ਬਹੁਤ ਵੱਡੇ ਇੰਜੀਨੀਅਰ ਵੀ ਇਹ ਕੰਮ ਇੱਕਦਮ ਨਹੀਂ ਕਰ ਸਕਦੇ।
ਇਹ ਜੀ ਸਾਰੀ ਗੁਰੂ ਸਾਹਿਬ ਦੀ ਕਿਰਪਾ ਹੀ ਹੋਈ ਹੈ ਜੀ। ਮਹਾਰਾਜ ਸਾਹਿਬ ਨੇ ਹੀ ਇਹ ਜੀ ਸੰਪਰਦਾਇ ਕਾਰ ਸੇਵਾ ਸਰਹਾਲੀ ਸਾਹਿਬ ਸੰਤ ਬਾਬਾ ਤਾਰਾ ਸਿੰਘ ਜੀ, ਉਹਨਾਂ ਦੇ ਮੌਜੂਦਾ ਮੁਖੀ ਸੰਤ ਬਾਬਾ ਸੁੱਖਾ ਸਿੰਘ ਜੀ, ਬਾਬਾ ਹਾਕਮ ਸਿੰਘ ਜੀ ਨੇ, ਉਹਨਾਂ ਨੇ ਸੇਵਾਦਾਰ ਭੇਜੇ ਸੀ। ਉਹਨਾਂ ਵਿੱਚੋਂ ਇੱਕ ਮੁੰਡਾ ਤਕਨੀਕੀ ਸੀ ਇਸ ਕੰਮ ਦਾ, ਮੁੱਖਾ ਸਿੰਘ, ਉਸ ਨੇ ਦੱਸਿਆ ਸਾਰਾ ਕਿ ਜਿਹੜਾ ਬੰਨ੍ਹ ਆਪਣਾ ਨਹੀਂ ਬਚਣਾ ਤੇ ਆਪਾਂ ਇਹਦੇ ਨਾਲ ਐਡਵਾਂਸ ਬੰਨ੍ਹ ਲਾ ਲਈਏ। ਉਹਦੀ ਬਦੌਲਤ, ਜਿਹੜੀ ਉਹਦੀ ਸੋਚ ਦੀ ਬਦੌਲਤ ਹੀ ਸਾਰਾ ਕੁਝ ਹੋਇਆ ਤੇ ਆਪਾਂ ਜਿਹੜਾ ਐਡਵਾਂਸ ਬੰਨ੍ਹ ਲਾਇਆ। ਜਿਵੇਂ ਹੀ ਐਡਵਾਂਸ ਬੰਨ੍ਹ ਲੱਗਿਆ, ਉਸ ਤੋਂ 10 5 15 ਮਿੰਟ ਬਾਅਦ ਇਹ ਬੰਨ੍ਹ ਟੁੱਟ ਗਿਆ ਜੀ ਤੇ ਐਡਵਾਂਸ ਬੰਨ੍ਹ ਹੋਣ ਕਰਕੇ ਆਪਣਾ ਜਿਹੜਾ ਜੀ ਇਹ ਜ਼ਮੀਨ ਗਾੜੀ ਅਗਲੀ ਬਚ ਸਕੀ ਆ।
ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਕਿਸਾਨਾਂ ਵੱਲੋਂ ਜੱਦੋ-ਜਹਿਦ ਕਰਕੇ ਇਸ ਬੰਨ੍ਹ ਨੂੰ ਬਚਾਇਆ ਗਿਆ। ਔਰ ਹੁਣ ਵੀ ਤੁਸੀਂ ਦੇਖ ਸਕਦੇ ਹੋ ਕਰੀਬ 50 ਦਿਨ ਹੋ ਗਏ ਇਸ ਬੰਨ੍ਹ ਦੇ ਉੱਤੇ ਕਿਸਾਨ ਲਗਾਤਾਰ ਇੱਕ ਇੱਕ ਰਾਤ ਜਿਹੜੀ ਉਹ ਜਾਗ ਜਾਗ ਕੇ ਕੱਟ ਰਹੇ ਨੇ ਕਿ ਇਹ ਸਾਡੀ 5 ਤੋਂ 6 ਹਜ਼ਾਰ ਜਿਹੜੀ ਫਸਲ ਆ ਇਹ ਬਚ ਜਾਵੇ। ਪਰ ਕੱਲ੍ਹ ਜਦੋਂ ਇਹ ਬੰਨ੍ਹ ਟੁੱਟਾ, ਉਸ ਟਾਈਮ ਜਿਹੜੇ ਇੱਕ ਵਾਰੀ ਫਿਰ ਕਿਸਾਨ ਜਿਹੜੇ ਉਹ ਸਹਿਮ ਦਾ ਮਾਹੌਲ ਬਣ ਗਿਆ ਕਿ ਇਹ ਫਸਲਾਂ ਡੁੱਬ ਜਾਣੀਆਂ। ਕਰੀਬ 7 ਤੋਂ 8 ਕਰੋੜ ਦਾ ਜਿਹੜਾ ਮੁਆਵਜ਼ਾ ਸਰਕਾਰ ਦਾ ਬਣਦਾ ਵਾ, 7 ਤੋਂ 8 ਕਰੋੜ ਦਾ ਮੁਆਵਜ਼ਾ ਉਹ ਇਹ ਬਚਾਇਆ ਇਹਨਾਂ ਨੇ, ਸਰਕਾਰ ਦਾ ਫਾਇਦਾ ਵੀ ਕੀਤਾ। ਤੇ ਦੂਜੇ ਪਾਸੇ ਆਰਜੀ ਬੰਨ੍ਹ ਜ਼ਰੂਰ ਕਹਿ ਸਕਦੇ, ਪਰ ਗੁਰੂ ਅਮਰਦਾਸ ਜੀ ਦੇ ਨਾਮ ਤੇ ਉੱਤੇ ਇਹ ਬੰਨ੍ਹ ਵੀ ਆ। ਤਾਂ ਆਓ ਅਸੀਂ ਹੋਰ ਵੀ ਗੱਲਬਾਤ ਕਰਦੇ ਹਾਂ। ਕੀ ਕਹਿਣਾ ਜੀ, ਬਹੁਤ ਜੱਦੋ-ਜਹਿਦ 50 ਦਿਨ ਹੋ ਜਾਣੇ ਕਿਸਾਨਾਂ ਵੱਲੋਂ।
50 ਦਿਨ ਤੋਂ ਜੀ ਸੰਗਤ ਜਿਹੜੀ ਬਹੁਤ ਹੀ ਇੱਥੇ ਹੀਲਾ ਕੀਤਾ ਸੰਗਤ ਨੇ। ਮੰਗੂਪੁਰ, ਸੁੱਜੋ ਕਾਲੀਆ, ਨੂਰੋਵਾਲ, ਖਿਜਰਪੁਰ, ਬਾਜਾ, ਇਹ ਜਿਹੜੇ 10-12 ਪਿੰਡ ਜਿਹੜੇ ਇਹਨਾਂ ਦੇ ਵਿੱਚ ਜਿਹੜੀ ਤਾਂ ਵਸੋਂ ਦੀ ਤੇ ਬਹੁਤ ਘੱਟ ਸੀ, ਤੇ ਪਰ ਜ਼ਮੀਨ ਜਿਹੜੀ ਸੀ ਵਾਹੀਯੋਗ ਜ਼ਮੀਨ ਜਿਹੜੀ 4 ਤੋਂ 5000 ਏਕੜ ਜਿਹੜੀ ਸੰਤਾਂ ਮਹਾਂਪੁਰਸ਼ਾਂ ਦੇ ਸਹਿਯੋਗ ਨਾਲ ਤੇ ਇਲਾਕੇ ਦੀਆਂ ਸੰਗਤਾਂ ਤੇ ਕੁਛ ਰਾਣਾ ਸਾਹਿਬ ਦੀ ਜਿਹੜੀਆਂ ਮਸ਼ੀਨਾਂ ਦੇਣ ਨਾਲ ਉਸ ਦਿਨ ਮੌਕੇ ਦੇ ਉੱਤੇ ਰਾਤ ਨੂੰ 11 ਵਜੇ ਜਿਹੜਾ ਬੰਨ੍ਹ ਟੁੱਟ ਗਿਆ ਤੇ ਉਸ ਤੋਂ 15 ਮਿੰਟ ਪਹਿਲਾਂ ਹੀ ਇਹ ਬੰਨ੍ਹ ਰਾਤ ਨੂੰ ਬੰਨ੍ਹ ਨਵਾਂ ਜਿਹੜਾ ਲਾਗੇ ਇੱਕ
ਹੂੰ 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 ਰੇਂਜ ਕਿੱਦਾਂ ਕੀਤਾ ਜ਼ਮੀਨ ਦਾ ਏਡੀ ਜਲਦੀ?
ਉਹ ਤਾਂ ਫਿਰ ਇੱਦਾਂ ਸੰਗਤ ਦੇ ਅਗਾੜੀ ਤੁਹਾਨੂੰ ਪਤਾ ਇੱਦਾਂ ਹੀ ਆ ਜੀ, ਸੰਗਤ ਦੇ ਅਗਾੜੀ ਜਦੋਂ ਸੰਗਤ ਦੇ ਅਗਾੜੀ ਫਿਰ ਗੁਰੂ ਅਮਰਦਾਸ ਦਾ ਨਾਂ ਲੈ ਕੇ ਜਦੋਂ ਫਿਰ ਉਹਨਾਂ ਨੇ ਫਤਿਹ ਬੁਲਾਤੀ।
ਹਾਂ ਹਾਂ ਹਾਂ, ਠੀਕ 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 ਹੈ।
ਹਾਂਜੀ।
ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਮੈਂ ਤੁਹਾਨੂੰ ਇੱਕ ਵਾਰੀ ਫੇਰ ਦਿਖਾਉਣਾ ਜੀ। ਇਹ ਜਿਹੜੀ ਆ ਜ਼ਮੀਨ, ਇਹ ਜ਼ਮੀਨ ਨੂੰ ਜਿਹੜਾ ਵਾ ਇੱਕ ਰਿੰਗ ਰੋਡ ਲਾ ਦਿੱਤਾ। ਇਹ ਬੰਨ ਤੁਸੀਂ ਦੇਖ ਸਕਦੇ ਹੋ, ਕੈਮਰਾਮੈਨ ਨੂੰ ਕਹੂੰਗਾ ਕਿ ਚੰਗੀ ਤਰ੍ਹਾਂ ਦੂਰ ਤੱਕ ਦਿਖਾਇਆ ਜਾਵੇ। ਉੱਥੋਂ ਬੰਨ ਇਹ ਟੁੱਟ ਕੇ ਇਸ ਬੰਨ ਨੂੰ ਜਿਹੜਾ ਵਾ ਇਹ ਖੁਰ ਗਿਆ, ਦਰਿਆ ਨੇ ਢਾਹ ਲਾਤੀ, ਬੰਨ ਨਾਲ ਹੀ ਜਿਹੜਾ ਉਹ ਦਰਿਆ ਰੋੜ ਕੇ ਲੈ ਗਿਆ ਔਰ ਇਸ ਦੇ ਨਾਲ ਨਾਲ ਰਿੰਗ ਰੋਡ ਜਿਹੜਾ ਉਹ ਬਣਾਇਆ ਗਿਆ। ਔਰ ਅੱਜ ਵੀ ਤੁਹਾਨੂੰ ਦਿਖਾਉਂਦੇ ਹਾਂ ਤਸਵੀਰਾਂ, ਕੈਮਰਾਮੈਨ ਨੂੰ ਕਹੂੰਗਾ ਕਿ ਦੇਖੋ ਖੇਤਾਂ ਦੇ ਵਿੱਚ ਦੀ ਦਰਿਆ ਦਾ ਰੂਪ ਧਾਰਨ ਕਰ ਚੁੱਕਾ ਇਹ ਦਰਿਆ, ਇਹ ਖੇਤਾਂ ਦੇ ਵਿੱਚ ਦੀ ਇਸ ਟਾਈਮ ਚੱਲ ਰਿਹਾ। ਇੱਥੇ ਲੋਕਾਂ ਦੇ ਝੋਨੇ ਸੀ, ਖੇਤ ਸੀਗੇ ਔਰ ਇੱਥੋਂ 2 ਕਿਲੋਮੀਟਰ ਅੱਗੇ ਦਰਿਆ ਜਿਹੜਾ ਉਹ ਵਗ ਰਿਹਾ ਸੀਗਾ। ਪਰ ਇੱਥੇ ਤੁਸੀਂ ਹੁਣ ਦੇਖ ਸਕਦੇ ਤੇ ਇੱਥੇ ਲਗਾਤਾਰ ਲੋਕਾਂ ਵੱਲੋਂ ਫਿਰ ਕੋਸ਼ਿਸ਼ ਕੀਤੀ ਜਾ ਰਹੀ ਉਸੇ ਬੰਨ੍ਹ ਨੂੰ ਦੁਬਾਰਾ ਬੰਨ੍ਹਣ ਦੀ ਆਪ ਮੁਹਾਰੇ। ਬਿਨਾਂ ਇਹਨਾਂ ਨੂੰ ਜੇਕਰ ਸਰਕਾਰ ਦਾ ਇਹਨਾਂ 6-7 ਕਰੋੜ ਦਾ ਫਾਇਦਾ ਕੀਤਾ ਮੁਆਵਜ਼ੇ ਦਾ, ਤਾਂ ਉਹ 7 ਕਰੋੜ ਜੇ 6-7 ਕਰੋੜ ਇਸ ਬੰਨ੍ਹ ਦੇ ਉੱਤੇ ਪੱਥਰ ਲਾਇਆ ਜਾਵੇ, ਹੋ ਸਕਦਾ ਇਹਨਾਂ ਦਾ ਪੱਕਾ ਹੱਲ ਹੋ ਸਕਦੇ। ਕਪੂਰਥਲਾ ਤੋਂ ਕੈਮਰਾਮੈਨ ਪ੍ਰਭ ਦੇ ਨਾਲ ਚਰਨਜੀਤ ਸਿੰਘ ਢਿੱਲੋਂ, PTC news.